ਵੱਡੀ ਖਬਰ ਸਾਹਮਣੇ ਆ ਰਹੀ ਹੈ ਭੈਣ ਭਰਾ ਦੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਇਹ ਖਬਰ ਸਾਹਮਣੇ ਆ ਰਹੀ ਹੈ ਦੱਸ ਦਈਏ ਕਿ ਇੱਕ ਭਰਾ ਦੇ ਵੱਲੋਂ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ ਗਿਆ ਕਤਲ ਵੀ ਕਿਰਚਾ ਮਾਰ-ਮਾਰ ਕੇ ਬੁਰੇ ਤਰੀਕੇ ਦੇ ਨਾਲ ਕੀਤਾ ਗਿਆ ਦਰਿੰਦਗੀ ਦੀ ਹੱਦਾਂ ਟੱਪੀਆਂ ਗਈਆਂ ਨੇ ਦੱਸ ਦਈਏ ਕਿ ਇੱਕ ਭਰਾ ਜਿਹੜਾ ਕਿ ਆਨਲਾਈਨ ਗੇਮ ਖੇਡਣ ਦਾ ਸ਼ਕੀਨ ਹੁੰਦਾ ਉਸ ਤੋਂ ਬਾਅਦ ਲਗਾਤਾਰ ਪੈਸੇ ਹਾਰਦਾ ਜਾਂਦਾ ਹੈ ਤੇ ਉਸ ਤੋਂ ਬਾਅਦ ਨਸ਼ਾ ਕਰਨ ਲੱਗ ਜਾਂਦਾ ਰਸ਼ਾ ਕਰਦੇ ਕਰਦੇ ਉਹ ਜਦੋਂ ਇੰਨਾ ਕੁ ਖਾਲੀ ਹੋ ਜਾਂਦਾ ਕਿ ਉਸ ਨੂੰ ਪੈਸਿਆਂ ਦੀ ਲੋੜ ਪੈਣ ਲੱਗਦੀ ਹੈ ਤਾਂ ਆਪਣੀ ਭੈਣ ਦੇ ਕਮਰੇ ਵਿੱਚ ਆਉਂਦਾ ਹੈ ਉਸ ਦੀ ਅਲਮਾਰੀ ਦੀ ਫੋਲਾ ਫਰਾਲੀ ਕਰਦਾ ਹੈ ਇਸੇ ਦੇ ਵਿਚਾਲੇ ਉਹਨਾਂ ਦੀ ਝੜਕ ਹੋ ਜਾਂਦੀ ਹੈ ਤੇ ਭਰਾ ਕੋਲ ਕਿਰਚ ਹੁੰਦੀ ਹੈ ਤੇ ਆਪਣੀ ਭੈਣ ਦਾ ਕਿਰਚਾ ਮਾਰ ਮਾਰ ਕੇ ਉਹ ਕਤਲ ਕਰ ਦਿੰਦਾ ਤੇ ਆਪ ਵੀ ਜੇ ਜਾ ਜ਼ਖਮੀ ਹੋ ਜਾਂਦਾ ਦੱਸ ਦਈਏ ਕਿ ਉਸ ਤੋਂ ਬਾਅਦ ਉਸ ਨੂੰ ਜੇਰੇ ਇਲਾਜ ਹਸਪਤਾਲ ਵਿੱਚ ਭਰਤੀ ਕਰਾ ਜਾਂਦਾ ਹੈ ਤੇ ਜਿਹੜੀ Laash ਹੈ ਉਸ ਵੱਲੋਂ ਪੁਲਿਸ ਨੂੰ ਵੱਲੋਂ ਉਸ ਨੂੰ ਕਲਪ ਦੇ ਵਿੱਚ ਲੈ ਲਿਆ ਜਾਂਦਾ ਹੈ ਦੱਸਦੀ ਹੈ ਕਿ ਘਟਨਾ ਸ੍ਰੀ ਅੰਮ੍ਰਿਤਸਰ ਦੇ ਮੋਹਗੂਰਾ ਇਲਾਕੇ ਤੋਂ ਸਾਹਮਣੇ ਆ ਰਹੀ ਹੈ ਮੋਹਗੂਰਾ ਦੀ ਘਟਨਾ ਦੱਸੀ ਜਾ ਰਹੀ ਜਿੱਥੇ ਨਿਸ਼ਾ ਨਾਮਕ ਇੱਕ ਲੜਕੀ ਦਾ ਸੰਜੂ ਨਾਮਕ ਲੜਕੇ ਨੇ ਕਤਲ ਕਰ ਦਿੱਤਾ ਨਿਸ਼ਾ ਜਿਹੜੀ ਹੈ ਉਹ ਸੰਜੂ ਦੀ ਚਾਚੇ ਦੀ ਲੜਕੀ ਲੱਗਦੀ ਸੀ ਦੱਸਦੀ ਹੈ ਕਿ ਉਸ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ ਹੈ ਕਤਲ ਦੀ وجہ ਸਿਰ ਪੈਸਾ ਸੀ ਕਿਉਂਕਿ ਉਸ ਨੂੰ ਗੇਮ ਖੇਡਣ ਲਈ ਪੈਸਾ ਚਾਹੀਦਾ ਸੀ ਨਸ਼ਾ ਕਰਨ ਲਈ ਪੈਸਾ ਚਾਹੀਦਾ ਸੀ ਨਸ਼ੇ ਦੀ ਦਲਦਲ ਦੇ ਵਿੱਚ ਇਨਾ ਤੱਕ ਚੁੱਕਿਆ ਸੀ ਕਿ ਉਸ ਨੂੰ ਇਹ ਵੀ ਪਤਾ ਚੱਲਿਆ ਕਿ ਮੇਰੀ ਭੈਣ ਹੈ ਜਾਂ ਮੇਰੇ ਖੂਨ ਦਾ ਰਿਸ਼ਤਾ ਹੈ ਉਸ ਨੇ ਕਿਰਚਾ ਮਾਰ ਮਾਰ ਕੇ ਆਪਣੀ ਭੈਣ ਦਾ ਕਤਲ ਕਰ ਦਿੱਤਾ ਮੌਤ ਦੇ ਘਾਟ ਉਤਾਰ ਦਿੱਤਾ ਕਰੀਬ 12:30 ਵਜੇ ਰਾਤ ਦੀ ਘਟਨਾ ਜਿੱਦਸੀ ਜਾ ਰਹੀ ਹੈ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਨਾਲ ਦੀ ਨਾਲ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਲੜਕਾ ਜਿਹੜਾ ਹੈ ਉਸ ਦੇ ਵੱਲੋਂ ਨਸ਼ਾ ਕੀਤਾ ਜਾਂਦਾ ਸੀ ਜਿਸ ਕਾਰਨ लड़की है उसका शिकार हुई में बोलती है नहीं, मैं तो पेपर था न, का फाइनल ही ही ही। बोलती है कि मैं एक डेढ़ घंटे पढ़ लेते हूँ उसके बाद आ जाए नीचे से वो भाई का लड़का गया उसके बाद फिर वापस आ गया उसके बाद थोड़ी देर के बाद तब तक उसकी मम्मी सो गई वो भी सो गई गया है उसके बाद दरवाजा क्या कहते हैं अलमारी का दरवाजा तो खोला है लड़की की जाग खुल गई लड़की ने कुछ बोली होगी कि क्या कर रहे हैं उसके बाद उसने पूरा मारा है तो उसने बचाव किया है तो पूरे हाथ कट गया है उसके आजकल ऑनलाइन गेमिंग खेल रहा है, गेम खेल रहा है था। लड़का। क्या नाम संजीव क्या लगता है आपका बड़े भाई का लड़का है अभी ये तो गेम हम नहीं पता मोबाइल में काम तो कभी तो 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 खेले नहीं कौन से खेल रहा था तो तो क्या करते है? मैं कह रहा, रहा हूँ कुछ होना, होना चाहिए इक्कीस तो साल की है वो अभी बाईस साल की है एक ही घर में दोनों भाई हैं खाना पीना सब कुछ पहले भी बातचीत हुई है वही झगड़ा कभी हम लोग आपस में कभी हुआ नहीं कभी होता भी नहीं था बैठ खाते थे उनके भी लड़का हम लोग इकट्ठे खाते थे तो। पर लोगों की तरफ से बताया जा रहा है उसकी कहीं बातचीत नहीं, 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 बात नहीं, बात नहीं।, नहीं पता नहीं लेकिन रात बोले है कि वो राती की है, वो रात नशा किए है कौन सा नशा किया अभी तो, तो उसकी तरफ से मुझे ये नहीं पता मैं तो देखा भी नहीं ड्यूटी में था तो अब लड़का कहाँ पर है अभी तो उधर क्या कहते के डी हॉस्पिटल में है कौन कोई लड़का उसकी भी हालत खराब है नहीं नहीं उसकी थोड़ी सी यहाँ पर वो कट मारा है उसकी और वो ठीक है कार्रवाई कराएंगे आप उसके ऊपर कराएंगे कराएंगे पुलिस आई है पुलिस सर आती से आई है हाँ क्या नाम है जी आपका मेरा नाम सुजिंदर बिडलान है और मैं कौंसलर हूँ बारह नंबर बाईस हूँ कल रात तकरीबन बारह साढ़े के करीब ਇੱਕ ਬਹੁਤ ਜੜੀ ਮੰਦ ਭਾਗੇ ਕਤਨਾ ਕੱਟੀ ਆ ਜਿਸ ਦੇ ਵਿੱਚ ਸਾਡੇ 파ਤੀ ਜੀ ਦੀ ਬੇਟੀ ਨੀਸ਼ਾ ਜੀ ਜਿਹੜੀ ਤਕਰੀਬਨ ਉਮਰ 21 ਸਾਲ ਸੀ ਉਹਨਾਂ ਦੇ ਵੱਡੇ ਬ੍ਰਦਰ ਦੇ ਬੇਟੇ ਸੰਜੀਵ ਨੇ ਜਿਹੜਾ ਉਹ ਉੱਪਰ ਕਾਤਲੇਆਮਾ ਹਮਲਾ ਕਰਕੇ ਉਹਨ ਮੌਤ ਦੇ ਘਾਟੂ ਪਾ ਦਿੱਤਾ ਗਿਆ ਕਾਰਨ ਕੀ ਸਮਝਦੇ ਹੋ ਕਾਰਨ ਉਸ ਜੋਸ਼ ਨੂੰ ਮਿਲਿਆ ਕਿ ਲੜਕੇ ਦੇ ਜਿਹੜੇ ਉਹ ਐਬੀ ਕੋ ਐਬੀ ਟੈਬ ਦਾ ਲੜਕਾ ਆ ਉਹ ਜਿਹੜਾ ਕੋਈ ਮੋਬਾਈਲ ਦੇ ਉੱਪਰ ਜਿਹੜੀ ਗੇਮ ਜਾਂ ਮੈਚ ਫਿਕਸਿੰਗ ਦੇ ਕੋਈ ਕਾਰੋਬਾਰ ਕਰਦਾ ਹੈ ਉਹਦੇ ਦਰਮਿਆਨ ਉਸ ਨੇ ਜਿਹੜੀ ਚੋਰੀ ਦੀ ਨੀਅਤ ਦੇ ਨਾਲ ਅਲਮਾਰੀ ਦਾ ਪਹਿਲੇ ਦਰਵਾਜ਼ਾ ਖੋਲਿਆ ਗਿਆ ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਬੇਟੀ ਨੇ ਉੱਠ ਕੇ ਦੇਖਿਆ ਉਹਨਾਂ ਤੇ ਉੱਪਰ ਜਿਹੜਾ ਜੇ ਚਾਪ ਮਾਰਨੇ ਜਿਹੜੇ ਵਾਰ ਕੀਤੇ ਕਿੰਨੇ ਵਾਰ ਕੀਤੇ ਗਏ ਆ کافی ਵਾਰ ਹੋਇਆ ਲੇਕਿਨ ਮੈਂ ਤੇ ਦੇਖਿਆ ਵੀ ਨਹੀਂ ਸੀ ਜਾਂਦਾ ਜੋ ਹਲਾਸ ਬੇਟੀ ਤਾਂ ਹੁਣ ਪੁਲਿਸ ਪਹੁੰਚੀ ਹੋਈ ਆ ਕਾਰਵਾਈ ਕੀਤੀ ਆ ਰਹੀ ਹੈ ਜੀ ਉਹਨਾਂ ਦੇ ਨਾਲ ਕਾਰਵਾਈ ਉਦੇ ਉੱਪਰ ਹੋ ਗਈ ਹੈ 302 ਦਾ ਅਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਨੇ ਔਰ ਅਸੀਂ ਮੰਗ ਕਰਦੇ ਹਾਂ ਕਿ ਐਸੇ ਦਰਿੰਦਿਆਂ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਠੀਕ ਇਹ ਦੱਸ ਤਾਓ ਕਿ ਇਹ ਰਾਤ ਦੇ ਨਹੀਂ ਇੱਥੇ ਲੱਗੇ ਤਨੋਂ ਇਹਨਾਂ ਨੇ ਪਾਲਾ ਕਿ ਮੈਨੂੰ ਮੈਂ ਇੱਥੇ ਆਇਆ ਮੈਨਿੰਨਾ ਕੋ ਪਾਲਾ ਕਿ ਟੱਡ ਵੱਡੀ ਇੱਥੇ ਲਈਏ ਜਿਹੜਾ ਪੁਰਾਣਾ ਪ੍ਰੋਬਲਮ ਕੀ ਨਾਮ ਕੁਈ ਨੀਸ਼ਾ ਕਿੱਥੋਂ ਵੀ ਲੈਣ ਇਹ ਕੀ ਰਿਹਾ ਜੇ ਨਾ ਕਰ ਕਲੀਨ ਨੰਬਰ ਖਾਤ ਕਿਦਾਂ ਜੇ ਕਲੀਅਰ ਨਹੀਂ ਹੋ ਰਿਹਾ ਆ ਪਤਾ ਲੱਗਾ ਕਿ ਉਹਨੂੰ ਫੜ ਲਿਆ ਗਿਆ ਨਹੀਂ ਬੰਦੇ ਨੇ ਇਹ ਵੀ ਕਲੀਅਰ ਨਹੀਂ ਹੋਇਆ ਅਜੇ। ਤਾਂ ਕਲੀਅਰ ਕੀ ਕੀਤਾ ਹੋਣ ਤੱਕ ਦੀ ਗੱਲ। ਹੁਣ ਬੱਸ ਪਰਚਾ ਦੱਜ ਕਰਕੇ ਤਾਂ ਕੰਮ ਚੱਲਣ ਦੀ ਹੈ। ਜੋ ਹੱਥ ਸਾਹਮਣੇ ਆਉਣਗੇ ਕਲੀਅਰ ਹੋ ਜਾਊਗਾ। ਮਾਰ ਕੇ ਨਾਲ ਕਿਤੇ ਗਿਆ ਜੀ ਇਹਦੇ ਨੂੰ ਮਾਰਿਆ ਗਿਆ। ਕਿਤੇ ਨਾਲ ਕਿਤੇ ਨਾਲ। ਕਿਤੇ ਦੇ ਨਾਲ? ਹਾਂ। ਕਿਤੇ ਦੱਬੇ ਦੇ ਲਿਖਾ ਹੋਇਆ ਉਹ ਉਹਨਾਂ ਨੇ ਸਾਦੀ ਹੈ ਉਹਨੂੰ। ਨਹੀਂ ਜੀ। ਉਹ ਤਾਂ ਪਹਿਲੇ ਮੋਬਾਈਲ ਕਿਹੜੀ ਧਾਰਾ ਦੇ ਵਿੱਚ ਇਹਦਾ ਪਰਚਾ ਹੋਰ ਦੱਬਾ ਗਿਆ ਜੀ। ਇਹਦੇ ਅਗਲੇ ਪੀਐਨਐਸ ਤੋਂ ਇੱਕ ਮੁੱਤਨ ਕੀ निशा इक्की साल है ये है कि रजेश नगर गली नंबर सत्त उधमपुरा है